ਕਿਸਮਤ ਜਾਗੇ ਕੌਮ ਦੀ ਜਦ ਸੂਰੇ ਜੰਮਦੇ, ਹੋ ਕਿਸਮਤ ਜਾਗੇ ਕੌਮ ਦੀ ਜਦ ਸੂਰੇ ਜੰਮਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਸਾਧ ਸੰਗਤ ਦੇ ਚਰਨਾਂ ਵਿੱਚ ਬੇਨਤੀ ਕੀਤੀ ਜਾਂਦੀ ਹੈ ਕਿ ਅਸੀਂ ਗੁਰਦੁਆਰਾ ਸ੍ਰੀ ਚਸ਼ਮਾ ਸਾਹਿਬ, ਪਿੰਡ ਸਲਾਣਾ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਤੋਂ ਬੋਲ ਰਹੇ ਹਾਂ। ਆਪ ਜੀ ਨੂੰ ਭਲੀ ਪ੍ਰਕਾਰ ਪਤਾ ਹੀ ਹੈ ਕਿ ਹਰ ਸਾਲ ਦੀ ਤਰ੍ਹਾਂ ਤਿੰਨ, ਚਾਰ, ਪੰਜ ਜੁਲਾਈ ਨੂੰ ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਧੰਨ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਅਵਤਾਰ ਦਿਹਾੜਿਆਂ ਨੂੰ ਮੁੱਖ ਰੱਖਦੇ ਹੋਏ ਬਹੁਤ ਵੱਡੇ ਭਾਰੀ ਸਮਾਗਮ ਹੋ ਰਹੇ ਨੇ। ਤਿੰਨ ਤਰੀਕ ਨੂੰ ਪਹਿਲਾ ਦੀਵਾਨ, ਚਾਰ ਨੂੰ, ਪੰਜ ਨੂੰ, ਪੰਜ ਨੂੰ ਅੰਮ੍ਰਿਤ ਸੰਚਾਰ ਵੀ ਹੋ ਰਿਹਾ। ਸਮੂਹ ਸੰਗਤਾਂ ਨੂੰ ਬੇਨਤੀ ਹੈ ਕਿ ਹੁੰਮ ਹੁਮਾ ਕੇ ਇਸ ਸਥਾਨ ਤੇ ਪਹੁੰਚਣ ਦੀ ਕਿਰਪਾਲਤਾ ਕਰੋ। ਇਹ ਸਥਾਨ ਖੰਨੇ ਦੇ ਨੇੜੇ, ਅਮਲੋਹ ਦੇ ਨੇੜੇ ਪੈਂਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਸੰਗਤਾਂ ਨੂੰ ਇਹ ਬੇਨਤੀ ਹੈ ਕਿ ਇੱਥੇ ਡਾਕਟਰਾਂ ਦੇ ਵੀ ਕੈਂਪ ਲੱਗਣਗੇ, ਜਿਹਨੇ ਧੂਣੀ ਦੇ ਵਿੱਚ ਤੇਲ ਪਾ ਕੇ ਕਈ ਰੋਗਾਂ ਦੇ ਇਹਨਾਂ ਦੇ ਇਲਾਜ ਕੀਤੇ ਜਾਂਦੇ ਨੇ। ਇਹ ਫ੍ਰੀ ਇਲਾਜ ਹੋਣਗੇ ਤੇ ਅੰਮ੍ਰਿਤ ਸੰਚਾਰ ਵੀ ਬੜੀ ਭਾਰੀ ਮਾਤਰਾ ਦੇ ਵਿੱਚ ਹੋਣਾ ਤੇ ਹੋਰ ਵੀ ਸਮਾਗਮ ਦੇ ਵਿੱਚ ਬੜੇ ਪਤਵੰਤੇ ਸੱਜਣ ਪਹੁੰਚਣਗੇ ਤੇ ਹੋਰ ਇਲਾਕੇ ਨਿਵਾਸੀ ਵੀ ਪਹੁੰਚਣਗੇ। ਤੇ ਸੰਗਤਾਂ ਨੂੰ ਵੀ ਹੁੰਮ ਹੁਮਾ ਕੇ ਅਪੀਲ ਕੀਤੀ ਜਾਂਦੀ ਹੈ ਕਿ ਇਸ ਸੁਭਾਗ ਸਮੇਂ ਦੇ ਲਾਹੇ ਲੈਣ ਦੀ ਜ਼ਰੂਰ ਕਿਰਪਾਲਤਾ ਕਰਨੀ ਜੀ।
ਸੰਤ ਸਮਾਜ ਵਿੱਚ ਕਿਹੜੇ ਕਿਹੜੇ ਸੰਤ ਬਾਣੀ ਦੇ ਨਾਲ ਨਿਹਾਲ ਕਰਨਗੇ?
ਪਹਿਲਾਂ ਤਿੰਨ ਤਰੀਕ ਨੂੰ ਬਾਬਾ ਅਮਰਜੀਤ ਸਿੰਘ ਫਰੀਦਪੁਰ ਵਾਲੇ, ਉਹ ਸੰਗਤਾਂ ਨੂੰ ਨਿਹਾਲ ਕਰਨਗੇ, ਜਿਨ੍ਹਾਂ ਦਾ ਟਾਈਮ ਨੌ ਤੋਂ ਗਿਆਰਾਂ। ਤੇ ਚਾਰ ਤਰੀਕ ਨੂੰ ਸੰਤ ਬਾਬਾ ਚਰਨਜੀਤ ਸਿੰਘ ਭੇੜਵਾਲ ਵਾਲੇ ਮਹਾਂਪੁਰਸ਼ ਆ ਰਹੇ ਨੇ। ਪੰਜ ਨੂੰ ਵੀ ਉਹੀ ਆ ਰਹੇ ਨੇ ਤੇ ਪੰਜ ਨੂੰ ਸੱਤ ਵਜੇ ਅੰਮ੍ਰਿਤ ਸੰਚਾਰ ਵੀ ਸ਼ੁਰੂ ਹੋ ਜਾਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।